ਜਿਹੜਾ ਲੰਬਾ ਆਮ ਤੌਰ 'ਤੇ ਹੁੰਦਾ ਨਾ, ਕਣਕ ਦੇ ਵਿੱਚ ਬੱਲੀਆਂ ਸਿੱਟੇ ਲੰਬੇ ਨਿਕਲੇ ਤਾਂ ਆਪਾਂ ਨੂੰ ਲੱਗਦਾ ਕਿ ਬਹੁਤ ਮਤਲਬ ਝਾੜ ਦੇਊਗੀ। ਲੰਬੀ ਬੱਲੀ ਠੀਕ ਹੈ, ਮਤਲਬ ਆਪਾਂ ਸ਼ੁਰੂਆਤ 'ਚ ਕਹਿ ਸਕਦੇ ਹਾਂ ਕਿ ਲੰਬੀ ਬੱਲੀ ਹੋਊਗੀ ਤਾਂ ਚੰਗਾ ਝਾੜ ਦੀ ਆਪਾਂ ਆਸ ਕਰ ਸਕਦੇ, ਚੰਗੀ ਬੱਲੀ ਜਿਹੜੀ ਹੈਗੀ ਵਰਾਇਟੀ ਅਨੁਸਾਰ। ਪਰ ਇਕੱਲੀ ਲੰਬੀ ਬੱਲੀ ਵੀ ਜਿਹੜੀ ਹੈਗੀ ਹੈ, ਲੰਬਾ ਸਿੱਟਾ ਜਿਹੜਾ ਹੈਗਾ, ਉਹ ਜ਼ਿਆਦਾ ਝਾੜ ਦੀ ਗਾਰੰਟੀ ਨਹੀਂ ਹੁੰਦਾ। ਦਾਣੇ ਦਾ ਵਜਨ ਅਤੇ ਦਾਣਿਆਂ ਦੀ ਗਿਣਤੀ, ਕਿਉਂਕਿ ਪਹਿਲਾਂ ਤਾਂ ਆਪਾਂ ਸ਼ਾਖਾਵਾਂ ਕਹਿ ਦਿੰਦੇ, ਫਿਰ ਦਾਣਿਆਂ ਦਾ ਵਜਨ ਅਤੇ ਦਾਣਿਆਂ ਦੀ ਗਿਣਤੀ, ਇਹ ਝਾੜ ਤੁਹਾਡਾ ਤੈਅ। ਜਿਹੜਾ ਪਲੱਸ ਨਹੀਂ ਕਹਿੰਦੇ, ਪਲੱਸ ਜ਼ਿਆਦਾ ਝਾੜ ਲੈਣਾ ਆਮ ਕਣਕਾਂ ਨਾਲੋਂ। ਕਿਵੇਂ ਆਮ ਤੌਰ 'ਤੇ ਕਿਸਾਨ ਵੀਰ ਜਿਹੜੇ ਹੈਗੇ 50 ਕੁ ਮਣ, 52 ਮਣ, 55 ਮਣ ਤੱਕ, ਜਿਹੜਾ ਆਪਾਂ ਕਹਿ ਦਿੰਦੇ ਕਿ 60 ਪਲੱਸ, ਜਿਹੜਾ 65 ਮਣ ਹੋ ਗਿਆ, 70 ਮਣ ਹੋ ਗਿਆ, ਜਿਵੇਂ 25 ਕੁਇੰਟਲ ਪਲੱਸ, 24 ਕੁਇੰਟਲ ਤੋਂ ਲੈ ਕੇ 26, 27, 28 ਕੁਇੰਟਲ ਤਾਈਂ, 30 ਕੁਇੰਟਲ ਤਾਈਂ, ਉੱਥੇ ਜਿਹੜਾ ਹੈਗਾ ਇਹ ਫਰਕ ਪੈਂਦਾ ਤੁਹਾਡਾ, ਜਿਹਦੇ ਵਿੱਚ ਦਾਣਿਆਂ ਦੀ ਗਿਣਤੀ, ਦਾਣਿਆਂ ਦਾ ਵਜਨ ਵਧਣਾ। ਉਹਦੇ ਵਿੱਚ ਆਪਾਂ ਪੋਟਾਸ਼ ਕੰਟੈਂਟ ਪ੍ਰੋਪਰ ਦਈਏ। ਗੋਭ ਸਮੇਂ ਜਿਹੜੀ ਝੰਡਾ ਪੱਤਾ ਨਿਕਲਣ ਸਮੇਂ ਆਪਾਂ 13-0-45 ਸਪਰੇਅ ਅਤੇ ਦੂਸਰੀ ਸਪਰੇਅ ਜਿਹੜੀ ਬੂਰ ਪੈਣ ਸਮੇਂ ਜਾਂ ਦੋਧਾ ਭਰਨ 'ਤੇ ਉਦੋਂ ਕਰੋਗੇ ਨਾ ਤੁਸੀਂ, ਤਾਂ ਉਹਨੇ ਤੁਹਾਡੇ ਜਿਹੜੇ ਦਾਣਿਆਂ ਦਾ ਵਜਨ, ਦਾਣਿਆਂ ਦੀ ਕੁਆਲਿਟੀ ਉਹਨੇ ਬਣਾਉਣੀ ਆ। ਜਿਹੜੀ ਗਿਣਤੀ ਤੁਸੀਂ ਝੰਡਾ ਪੱਤਾ ਨਿਕਲਣ ਸਮੇਂ ਜਾਂ ਗੋਭ ਸਮੇਂ ਕਰੋਗੇ, ਉਹਦੇ ਨਾਲ ਤੁਹਾਡੀ ਫਲਾਵਰਿੰਗ ਜਿਹੜੀ ਹੈਗੀ ਆ, ਫੁੱਲਾਂ ਦੀ ਗਿਣਤੀ ਵੱਧਦੀ, ਦਾਣਿਆਂ ਦੀ ਗਿਣਤੀ ਵੱਧਦੀ ਆ। ਫਿਰ ਬਾਅਦ ਵਾਲੀ ਨਾਲ ਵਜਨ ਅਤੇ ਕੁਆਲਿਟੀ ਵੱਧਦੀ ਆ। ਇਹ ਤੁਸੀਂ ਕਰ ਸਕਦੇ। ਨਾਲ ਜਿੱਥੇ ਮਾੜੀ ਕਣਕ ਆ, ਉੱਥੇ ਅਮਾਈਨੋ ਐਸਿਡ ਸਪਰੇਅ ਕਰ ਸਕਦੇ, ਇਹਦੇ ਨਾਲ ਦਾਣਾ ਵਧੀਆ ਬਣੂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।